ਉਹ ਲੰਘ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਆਪਣੇ ਖੂਹ ਵੱਲ ਧਾਨ ਵੱਢਣੇ ਆ। ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਬਿੰਦਰ ਨੂੰ ਬਾਈ ਮੈਂ ਕਿਹਾ ਵੀ ਆ ਮੇਰੇ ਨਾਲ, ਟਰੈਕਟਰ ਲੈ ਕੇ ਜਾਣੇ ਆ ਖੇਤ ਨੂੰ। ਬਿੰਦਰ ਕਰਾਊਗਾ ਅੱਜ ਮੇਰੇ ਨਾਲ ਹੈਲਪ ਬਾਈ, ਕਿ ਉੱਧਰ ਹਰਸ਼ਵੀਰ ਉੱਥੇ ਬੈਠਾ, ਜਗਦੀਪ ਬੈਠਾ ਏ ਮੰਡੀ 'ਚ, ਦੋਹੇ ਉੱਧਰ ਹੈ।
ਠੀਕ ਹੈ ਜੀ। ਮੰਡੀ 'ਚ।
ਅੱਜ ਵੱਢਣੀ ਹੋਰ ਦੀ ਤੀ ਤੇ ਰਾਜੀ ਬਾਈ ਦੀ।
ਹੂੰ ਹੂੰ। ਅੱਛਾ। ਠੀਕ ਹੈ।
ਮੈਂ ਆਪਣੀ ਕੱਲ੍ਹ ਨੂੰ ਸੋਚਿਆ ਤੇ ਜਾਂ ਉਹਤੇ ਬਾਅਦ ਸੋਚਿਆ ਪਤਾ ਵੀ ਚੱਲ ਉਹਤੇ ਬਾਅਦ ਕਰ ਲੂੰਗਾ, ਪਰ ਉਹਦੇ ਕੋਈ ਰਿਸ਼ਤੇਦਾਰ ਨੇ ਮਸ਼ੀਨ ਭੇਜਤੀ,
ਠੀਕ ਹੈ। ਅੱਛਾ।
ਤਾਂ ਕਰਕੇ ਮੈਂ ਕਿਹਾ ਚੱਲ।
ਨਾ ਠੀਕ ਆ, ਉਹ ਵੀ ਆਪਣੇ ਵੱਢ ਲੈ ਜਾਓ।
ਹਾਂ, ਉਹ ਮੈਨੂੰ ਕੱਲ੍ਹ ਤਾਂ ਝੂਠ ਬੋਲਿਆ ਥੋੜ੍ਹਾ ਜਿਹਾ ਬਾਈ।
ਅੱਛਾ।
ਹਾਂ, ਕਹਿੰਦਾ ਵੀ ਨਰਮ ਪਾਣੀ ਪੈ ਗਿਆ।
ਹਾਂ ਹਾਂ।
ਪਰ ਮੈਨੂੰ ਹੁਣ ਮੈਂ ਕਿਹਾ ਟਰਾਲਾ ਦੇ ਦੇ ਫਿਰ।
ਹਾਂ।
ਟਰਾਲਾ ਮੈਂ ਵਢਾਉਣੀ ਦੀ ਵੀ ਚੱਲ ਟਰਾਲਾ ਮੈਂ ਤਾਂ ਹੀ ਉੱਥੇ ਜਗਦੀਪ, ਨਹੀਂ ਤੇ ਜਗਦੀਪ ਵਾਲਾ ਲਿਆਉਣਾ ਤਾਂ ਮੈਂ।
ਠੀਕ ਠੀਕ, ਹਾਂ ਟਰਾਲਾ ਦੇ ਦੇ, ਹਾਂ। ਠੀਕ ਹੈ।
ਮੈਂ ਕਿਹਾ ਚੱਲ ਰਾਜੀ ਬਾਈ ਆ ਟਰਾਲਾ ਲਿਆਉਂਗਾ।
ਹਾਂ ਹਾਂ।
ਫਿਰ ਕਹਿੰਦਾ ਯਾਰ ਰਿਸ਼ਤੇਦਾਰਾਂ ਦੀ ਮਸ਼ੀਨ ਆ ਗਈ ਸਵੇਰੇ, ਵੀ ਇੱਧਰ ਵਿਹਲੇ ਹੋ ਗਏ, ਵੀ ਇੱਧਰ ਆ ਗਏ।
ਅੱਛਾ। ਹੂੰ ਹੂੰ। ਨਾ ਚੱਲ ਕੋਈ ਨਹੀਂ ਯਾਰ।
ਹਾਂ, ਮੈਂ ਕਿਹਾ ਚੱਲ ਠੀਕ ਆ ਭਾਈ। ਉੱਧਰ ਮੀਂਹ ਮੂੰਹ ਪਿਆ ਨਾ ਵਾਧੂ।
ਹਾਂ ਹਾਂ ਹਾਂ। ਹਾਂ, ਮੀਂਹ ਪੈ ਗਿਆ ਉੱਧਰ ਨੂੰ।
ਹਾਂ, ਜਗਦੀਪ ਦੇ ਇੱਧਰ ਸਹੁਰੇ ਵੱਲ ਇੱਧਰ ਨੂੰ ਮੀਂਹ ਕਾਫੀ ਪਿਆ ਆ।
ਠੀਕ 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 ਹੈ।
ਨਦੀ ਆਈ ਹੋਈ ਆਪਣੀ।
ਹਾਂ, ਨਦੀ ਵੀ ਪਾਣੀ।
ਅਸੀਂ ਜਦ ਮੈਂ ਗਿਆ ਜਦ ਹੈ ਨਹੀਂ, ਜਦ ਅਸੀਂ ਸਵੇਰੇ ਜੀਰੀ ਲੈ ਕੇ ਗਏ।
ਅੱਛਾ ਅੱਛਾ, ਲਸਕੀ ਆਪਣੇ ਵੀ ਬਹੁਤ ਰਾਤ।
ਰਾਤ ਜਦ ਸੌਣ ਲੱਗੇ ਜਦ ਕਹਿੰਦੇ ਵੀ ਬਹੁਤ ਹਵਾ ਹਨੇਰੀ ਜਿਹੀ ਆਈ।
ਮੈਂ ਦਸ ਕੁ ਵਜੇ ਲੱਗਿਆ ਜਗਦੀਪ ਨੂੰ ਫੋਨ ਕਰਨ ਵੀ ਟਰਾਲੇ ਅੰਦਰ ਕਰਦੀ।
ਟਰਾਲਾ ਤਾਂ ਉਰੀ ਥਾ ਮੇਰਾ ਇੱਕ ਉਹਦਾ।
ਅੱਛਾ, ਕਹਿੰਦਾ ਦੋ ਉੱਥੇ ਖੜੇ ਤੇ।
ਨਾ ਨਾ, ਇੱਕ ਤਾਂ ਮੇਰਾ ਉਰੀ ਖੜਾ ਉਹਦਾ ਉਹਨੇ,
ਅੱਛਾ। ਦੋ ਭਰੇ ਉਹਨੇ ਗੱਲ, ਕੱਲ ਦੋ ਭਰੇ ਉਹਨੇ।
ਮੇਰੇ ਵਾਲਾ ਉਰੇ ਦਾ। ਇੱਕ ਉਹਦੇ ਵਾਲਾ ਭਰ ਗਿਆ, ਇੱਕ ਮੇਰੇ ਵਾਲਾ ਭਰ ਗਿਆ ਤਾ।
ਹਾਂ।
ਇੱਕ ਬੁੱਗੂ ਪਵਾਇਆ ਉਹਦੇ 'ਚ, ਦਲਵੀਰ ਵਾਲੇ 'ਚ, ਉਹਦੇ 'ਚ ਪਵਾਇਆ ਤੇ ਤਾਂ ਉਰੇ ਤਾਂ ਤਾਂ ਪਰ ਮੈਨੂੰ ਹੁਣ ਸਵੇਰੇ ਮੁੜ ਕੇ ਆਏ ਮੰਡੀ ਤੇ ਦੇਖਾ ਨਾ ਪਾਣੀ ਇੰਨਾ ਆਇਆ ਹੋਇਆ।
ਠੀਕ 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 ਹੈ। ਠੀਕ ਠੀਕ ਹੈ। ਹਾਂ ਹਾਂ, ਪਾਣੀ ਆਇਆ ਪਾਇਆ।
ਪਾਣੀ ਹੁਣੇ ਆਇਆ ਨਾਲੇ ਫਿਰ ਇਕੱਠਾ ਹੀ।
ਹਾਂ, ਦਿਨ ਚੜੀ ਆਇਆ।
ਫਿਰ ਉਹਨੇ ਕਹਿੰਦਾ ਖੜ ਜਾ, ਉਹਦੇ ਦਿਮਾਗ 'ਚ ਆਇਆ ਵੀ ਮੈਂ ਰੀਲ ਦੇਖੀ ਦੀ ਉੱਧਰ।
ਅੱਛਾ।
ਨਾਲੇ ਇੱਕ ਹੋਰ ਆਪਣੇ ਰਿਸ਼ਤੇਦਾਰ ਉੱਥੇ ਕਹਿੰਦੇ ਯਾਰ ਉਹ ਮੁੰਡਾ ਜਿਹੜਾ ਤੁਹਾਡਾ ਰਿਸ਼ਤੇਦਾਰ ਆ, ਉਹਦੀ ਰੀਲ ਦੇਖੀ ਦੀ ਵੀ ਖਾਲ ਦੇ ਬਰਾਬਰ ਪਾਣੀ ਖੜਿਆ ਦਾ।
ਹਾਂ ਹਾਂ।
ਕਹਿੰਦਾ ਫਿਰ ਉਹਨੇ ਫੋਨ ਕਰਿਆ, ਹੁਣ ਤਾਂ ਦੱਸਿਆ ਵੀ ਉੱਧਰ ਮੀਂਹ ਪੈ ਗਿਆ।
ਕੱਲ ਮੈਂ ਦੇਖਿਆ, ਮੈਂ ਵੀ ਰੀਲਾਂ ਹੀ ਦੇਖਿਆ ਸਵੇਰੋਂ, ਕਈ ਜਗ੍ਹਾ ਰੌਣ ਜੀ ਤੈਰਦੇ ਫਿਰਦੇ ਆ, ਬਹੁਤ ਮੀਂਹ ਪਿਆ ਕਿਤੇ ਕਿਤੇ।
ਹਾਂ ਹਾਂ ਯਾਰ, ਪੂਰਾ ਮੀਂਹ ਪਿਆ ਯਾਰ।
ਹਾਂ ਹਾਂ।
ਉਹ ਕਹਿੰਦੇ ਸਾਡੇ ਜੀਰੀਆਂ ਗੇਰਤੀਆਂ, ਗੰਨੇ ਗੇਰਤੇ, ਹਵਾ ਹਨੇਰੀ ਬਹੁਤ ਚੱਲੀ ਕਹਿੰਦੇ।
ਤੇ ਹਵਾ ਵੀ ਆ ਗਈ ਯਾਰ, ਆਪਣੇ ਵੀ ਜਿੱਦਣ ਮੀਂਹ ਪੈਣਾ ਹਵਾ ਗੈਲ ਆਉਣੀ ਆ।
ਹਾਂ, ਫਿਰ ਮੈਂ ਕਿਹਾ ਚੱਲ ਫਿਰ ਹੁਣ ਤਾਂ ਨਿੱਪੀ ਬਾਈ ਵਾਲਾ ਬਾਈ ਟਰਾਲਾ ਲਿਆਂਦਾ। ਮੈਂ ਕਿਹਾ ਚੱਲ ਹੁਣ ਰਾਜੀ ਬਾਈ ਨੂੰ ਕਰਿਆ ਉੱਥੇ ਫੋਨ, ਮੈਂ ਜੇ ਨਹੀਂ ਵੱਢਣੀ ਉਹਦੇ ਬਾਅਦ ਵੀ ਟਰਾਲਾ ਦੇ ਦੇ।
ਹਾਂ, ਠੀਕ ਆ।
ਕਹਿੰਦਾ ਯਾਰ ਮਸ਼ੀਨ ਪੇ ਆ ਗਈ ਉੱਧਰ ਦੇ ਰਿਸ਼ਤੇਦਾਰਾਂ ਦੀ, ਵੀ ਕਹਿੰਦੇ ਵੱਢ ਦਿੰਦੇ ਆ ਵੀ ਟਰਾਲਾ ਮੈਂ ਮੈਂ ਕਿਹਾ ਚੱਲ।
ਅੱਛਾ। ਮੈਂ ਚਲੋ ਟਾਈਮ ਜੋ ਆਪਣੀ ਵੱਢ ਲੈ।
ਹਾਂ, ਫਿਰ ਮੈਂ ਵੱਢ ਲੈਣੀ, ਨਹੀਂ ਤੇ ਉਹਦੇ ਬਾਅਦ ਵੱਢਣੀ ਤੀ ਮੈਂ।
ਹਾਂ ਹਾਂ। ਕੱਲ੍ਹ ਨੂੰ ਦਿਹਾੜੀ ਤੇਰੀ ਮੰਡੀ ਚ ਲੱਗ ਜਾਣੀ ਉਧਰੇ।
ਕੱਲ੍ਹ ਨੂੰ ਮੰਡ 'ਚ ਲੱਗ ਜਾਣੀ, ਦਲਵੀਰ ਦੇ ਲੈ ਜਾਣੀ।
ਹਾਂ
ਇੱਥੇ ਕੰਮ ਤਾਂ ਠੀਕ ਹੀ ਰੁੜ ਰਿਹਾ ਏ, ਕੰਮ ਦਾ ਕੋਈ ਉਹ ਨਹੀਂ ਹੈਗਾ।
ਹਾਂ ਹਾਂ।
ਪਰ ਮੌਸਮ ਸਾਥ ਦੇਈ ਜਾਵੇ ਫੇਰ ਵਧੀਆ ਚੱਲ, ਜਿੱਦਾਂ ਮੌਸਮ ਨੇ ਗੜਬੜ ਹੋ ਗਈ ਫੇਰ ਜ਼ੋਰ ਪੈ ਜਾਂਦਾ, ਫੇਰ ਹਰੇਕ ਨੂੰ ਕਾਹਲੀ ਪੈਂਦੀ ਹੈ।
ਚਲੋ ਹਾਂ, ਉਦਣ ਉਦਣ ਪੰਗਾ ਪੈਣਾ। ਹੋਰ ਕਿਆ, ਕਾਲੀ ਵੀ ਪੈ ਜਾਂਦੀ ਹੈ ਫਿਰ।
ਜਿਹਨੇ ਹੁਣ ਮੰਨ ਲਾ
ਜਿਹੜੇ ਯਾਰ ਹੁਣ ਜਿਵੇਂ ਦਿਨ ਦੇ ਵੀ ਹੁਣ ਤੇ ਹਾਂ ਉਹ ਉਹਨੇ ਹਾਂ, ਗੱਲ ਤਾਂ ਉਹੀ ਹੈ ਨਾ, ਇਹ ਫਰਕ ਪੈ ਜਾਂਦਾ।
ਜਿਹੜੇ ਬੰਦੇ ਨੇ ਹੁਣ ਪਰਸੋਂ ਟਾਈਮ ਦਿੱਤਾ ਵਾ, ਉਹ ਵੀ ਫੇਰ ਕਹਿੰਦਾ ਯਾਰ ਮੇਰੀ ਅੱਜ ਆ ਜਾਵੇ। ਹਾਂ ਇਹ ਫਰਕ ਪੈਂਦਾ।
ਮੌਸਮ ਠੀਕ ਰਹੇ ਫਿਰ ਤਾਂ ਲੋੜ ਹੀ ਨਹੀਂ ਪੈਣੀ।
ਹਾਂ ਹਾਂ ਫੇਰ ਨੀ ਲੋੜ ਪੈਂਦੀ ਫਿਰ ਤਾਂ ਸਗੋਂ ਪੱਕਦੀ ਹੋਈ ਜੀਰੀ ਖੇਤਾਂ ਖੜੀ।
ਹਾਂ ਹੋਰ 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 ਚੱਲੀਏ ਬਿੰਦਰ, ਮੜਾ ਦੇਖੀਏ ਇਹਨੇ ਖੇਤ ਚ।
ਹਾਂ ਹਾਂ ਚੱਲ ਮਾਰਿਆ ਨਿਗਾ।
ਲਓ ਬਾਈ ਮਸ਼ੀਨ ਆ ਗਈ ਤੇ ਤੇ ਬਿੰਦਰ ਵੀ ਟਰੈਕਟਰ ਲਿਆਇਆ। ਰੰਗ ਦੇਖੋ ਮਸ਼ੀਨ ਦਾ, ਪੀਲਾ ਹੋ ਗਿਆ ਬਾਈ। ਡੋਡੀ ਬਹੁਤ ਸੀ ਕਟਰ ਦਾ ਬੁਰਾ ਹਾਲ ਆ। ਉਹ ਦੇਖੋ ਪੂਲੀਆਂ ਵੀ ਕਿਹੋ ਜਿਹੀਆਂ ਕਰੀਆਂ ਪਈਆਂ ਪੀਲੀਆਂ। ਡੋਡੀ ਬਾਈ ਬਹੁਤ ਪੈ ਗਈ ਡੋਡੀ ਦੇਖੋ। ਇੱਧਰ ਬਾਈ ਦੇ ਆ ਆਪਣਾ ਕੈਂਪੀ ਬਾਈ ਦੇ ਭਰੇ ਪਏ ਆ ਖੇਤ, ਦੇਖ ਲਓ। ਆਹ ਲਓ, ਐਕਣੇ ਆਪਣੇ ਵੀ ਪਈ ਵੀ ਆ ਦੋ ਚਾਰ ਕਿੱਲਿਆਂ ਨੂੰ, ਇਹਨੂੰ ਨਹੀਂ ਹੈਗੀ ਤੇ ਉੱਪਰ ਹੈਗੇ ਉਹਨੂੰ। ਉਹ ਬਿੰਦਰ ਵਿੱਚ ਗਏ ਤਾਂ ਬਿੰਦਰ ਨੇ ਮੌਸਮ ਖਰਾਬ ਹੈ ਬਾਈ, ਇਸ ਕਰਕੇ ਉਰੇ ਨੂੰ ਮੁੜ ਕੇ ਟਰਾਲੀਆਂ ਵੀ ਨਿਕਲਨੇ ਆ। ਤੇ ਹੁਣ ਪਹਿਲਾਂ ਇਹ 'ਚ ਪਾਉਂਦੇ ਆ, ਉਹ ਤੋਂ ਬਾਅਦ ਫਿਰ ਆਪਣੇ ਅੱਜ ਪਾਉਂਗੇ। ਆਪਣੇ ਸ਼ੁਰੂ ਹੋ ਜਾਣੀ ਇੱਥੇ। ਇੱਥੇ ਤਾਂ ਬਾਈ ਟਰੈਕਟਰ ਜਦ ਤੁਸੀਂ ਦੇਖਿਆ ਪਹਿਲਾਂ, ਇਹ ਟਰੈਕਟਰ ਆਪਣੇ ਵਾਲਾ ਜਦ ਫਸ ਗਿਆ ਤਾਂ ਆਹ ਜਗ੍ਹਾ ਤੇ, ਹੁਣ ਤਾਂ ਵਿੱਚ ਮਤਲਬ ਕਿ ਲੇਲੀ ਨਹੀਂ, ਸੁੱਕ ਗਈ ਮਿੱਟੀ, ਇੱਥੇ ਖਾਲੀ ਉਹ ਫਸ ਗਿਆ ਤਾਂ। ਮੈंने ਡੋਡੀ ਨੇ ਤਾਂ ਬੁਰਾ ਹਾਲ ਕਰਿਆ ਪਿਆ, ਬੰਦ ਕਰ ਲੈ ਇਹਨੇ। ਆਹ ਦੇਖ ਲੈ, ਹੈਂ ਹੋਰ ਕਿਆ, ਇਹਨੇ ਨਾਸ ਮਾਰਤਾ। ਆਹ ਦੇਖਿਆ ਇੱਕ ਸੌ ਦਸ ਨੂੰ ਵੀ ਹੈਗੀ ਇੱਧਰ ਆਪਣੇ ਇੱਥੇ ਤੇ ਸ਼ੁਰੂ ਹੋ ਗਈ। ਬਿੰਦਰ ਦੇਖ ਤਾਂ ਆ ਜਾ, ਢਾਈ ਕਿੱਲੇ ਪਰ ਨੂੰ ਗੇੜਾ ਦੇ ਆਈ। ਹੁਣ ਟੈਂਕ ਕਿਤੇ ਮਾੜਾ ਜਿਹਾ ਹੋ ਹੋਇਆ ਦਾਣੇ ਹੈ। ਬਿੰਦਰ ਕਿੱਲੇ ਪਰ ਨੂੰ ਗੇੜਾ ਦੇ ਕੇ ਮੁੜਦਾ ਨਹੀਂ ਤੇ ਅਗਲੀ ਵਾਰ ਪਹਿਲਾਂ ਜੇ ਪੂਰਾ ਝਾੜ ਹੋਵੇ ਖੇਤ 'ਚ।
ਹਾਂ ਮੁੜ ਕੇ ਮੁੜੇ ਮੁੜੇ ਨਹੀਂ ਤਾਂ ਕਰਦਾ। ਹਾਂ
ਹੁਣ ਇਹ ਸਮਝ ਲੈ ਵੀ ਢਾਈ ਕਿੱਲਿਆਂ ਦੇ ਉੱਪਰ ਨੂੰ ਗੇੜਾ ਦੇ ਕੇ ਵਾਪਸ ਮੁੜ ਕੇ ਆ ਗਈ ਇੱਥੇ ਇੱਕ ਫੇਰ ਇੱਕ ਪਾਸਾ ਆਹ ਕਿੱਲੇ ਦੀ ਲਾਮ ਫੇਰ ਆ ਗਈ ਤੀ,
ਇੱਕ ਪਾਸਾ ਪੂਰਾ ਆ ਗਿਆ। ਹਾਂ ਕਿੱਲੀ ਦਾ ਫੇਰ ਆ ਗਈ।
ਸਮਝ ਗਿਆ? ਤੇ ਤਾਂ ਕਿਤੇ ਬੱਗੂ ਭਰਿਆ ਫੇਰ ਬਿੰਦਰ, ਫਿਰ ਵੀ ਹਲੇ ਉਹ ਚੀਜ਼ ਨਹੀਂ ਹੈਗੀ, ਇਹਦੇ ਵਿੱਚ ਵੀ ਮਾੜੀ ਮੋਟੀ ਪਟਾਸ ਹੋਊਗੀ।
ਨਾ ਨਾ ਪਟਾਸ ਵੀ ਹੈਗੀ ਅਜੇ, ਟੈਂਕ ਪੂਰਾ ਭਰਿਆ ਵੀ ਨਹੀਂ ਤਾਂ।
ਹਾਂ ਆ ਇਹਦੇ ਸਿੰਮੇ ਬਾਈ ਦੇ ਬੇਟੀ ਦੇ ਐਸਐਮਐਸ ਲਾ ਕੇ ਦੇਖ ਲੈ, ਬਾਹ ਕੇ ਕਰਤੇ ਨੇ ਆਲੂ ਵਾਸਤੇ ਤਿਆਰ। ਠੀਕ ਆ, ਤੇ ਮਿੰਦਰ ਖੜ ਗਿਆ ਤੇ ਖਾਲੀ ਉਹ ਟਰੈਕਟਰ ਹੈ।
ਹੂੰ ਉਹ ਥੱਲੇ ਲੱਗ ਗਿਆ ਕੋਈ ਪਿਆ ਬੀਏ ਪਾੜੂੰਗੀ ਆ।
ਹਾਂ
ਉਹ ਜੇ ਹੋਰ ਹੋਰ ਨਾ ਹੁੰਦਾ, ਦੂਆ ਸੈਂਪਲ ਹੁੰਦਾ।
ਪੰਗਾ ਪੈ ਜਾਂਦਾ ਹੈ।
ਹੋਰ।
ਹਾਂ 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 ਦੇਖੋ ਬਾਈ ਕਿੰਨੀ ਜੀਰੀ ਖਰਾਬ ਹੋ ਗਈ ਇਹਦੇ ਵਿੱਚ, ਬਹੁਤ ਛੋਟੇ ਬੂਟੇ ਹੋਏ ਹੋਏ ਆ ਇਹ, ਮਤਲਬ ਕਿ ਪੰਜਾਹ ਪਰਸੈਂਟ ਜੀਰੀ ਖਰਾਬ ਹੈ। ਤੇ ਦੇਖੋ ਇੰਨਾ ਫਰਕ ਪੈ ਗਿਆ। ਉਹ ਦਾਣੇ ਕੱਢਦੀ ਵਿੱਚੇ ਆ ਵਿੱਚ ਦੇਖੋ ਪਟਾਸ ਇਹਦੇ ਵੀ ਵਿੱਚ ਹੋ ਰਹੀ। ਆਹ ਟਰਾਲਾ ਦੇਖੋ ਬਾਈ, ਚਾਰ ਕਿੱਲੇ ਵੱਢ ਹੋ ਗਏ। ਚਾਰ ਕਿੱਲਿਆਂ ਚੋਂ ਬਾਅਦ ਦੋ ਕੁ ਫਾਂਟਾਂ ਰਹਿੰਦੀ ਨੇ ਇਹ ਵਿਚਾਲੇ ਜੇ, ਉਹੀ ਵੱਢ ਕੇ ਹੁਣ ਉੱਧਰ ਚਲੇ ਗਿਆ। ਚਾਰ ਕਿੱਲਿਆਂ ਦਾ ਮਾਲ ਉਹ ਹੈ, ਹਾਲੇ ਵੀ ਜੇ ਮੇਰੇ ਹਿਸਾਬ ਨਾਲ ਉਹ 'ਚ ਨਾ ਅੱਧਾ ਬੁੱਗੂ ਪੈ ਸਕਦਾ ਉਹ ਟਰਾਲੇ 'ਚ। ਅਠਾਰਾਂ ਸਾਢੇ ਅਠਾਰਾਂ ਫੁੱਟ ਟਰਾਲਾ ਇਹ ਨਿੱਪੀ ਬਾਈ ਦਾ, ਉਹਦੇ 'ਚ ਇਹ ਹੋਈ ਆ। ਔਰ ਉਹ 'ਚ ਪਟਾਸ ਵੀ ਹੈਗੀ ਆ, ਇਹ ਨਹੀਂ ਹੈਗਾ ਵੀ ਦਾਣਾ ਹੀ ਆ ਇਹ, ਹਾਲੇ ਇਹ 'ਚ ਵੀ ਪਟਾਸ ਹੈ। ਮਤਲਬ ਕਿ ਇਹਦਾ ਵੀ ਇਹੀ ਹਾਲ ਹੈ। ਤੇ ਉਹ ਦੇਖ ਇਹਦੇ ਵਿੱਚ ਵੀ ਖਰਾਬ ਆ। ਪਰ ਇੰਨਾ ਕੁ ਹੈ ਬਾਈ, ਹੁਣ ਜਿਵੇਂ ਉਹ ਮੇਰਾ ਢਾਈ ਕਿੱਲਿਆਂ ਦਾ ਇੱਕ ਇੱਕ ਘੇਰਾ ਹੋ ਗਿਆ, ਆਹ ਡੇਢ ਕਿੱਲੇ ਦਾ ਇੱਕ ਘੇਰਾ ਹੋ ਗਿਆ, ਤੇ ਹੁਣ ਇਹ ਵੀ ਸਮਝ ਲਓ ਇਹਨਾਂ ਨੇ ਡੇਢ ਕਿੱਲੇ ਦਾ ਇੱਕ ਕਰ ਲੈਣਾ। ਇਹ ਮਤਲਬ ਕਿ ਛੇ ਕਿੱਲੇ, ਪੌਣੇ ਇੱਕ ਛੇ ਕਿੱਲੇ ਆ ਇਹ ਜੇ ਅੰਦਾਜ਼ੇ ਦੇ ਨਾਲ। ਥੋੜ੍ਹਾ ਜਿਹਾ ਇਹ ਉਹ ਉੱਪਰਲਾ ਖੇਤ ਹੈ, ਵਿੱਘਾ ਡੇਢ ਵਿੱਘਾ ਘੱਟ ਹੈ, ਜਿਹ 'ਚ ਹੁਣ ਮਸ਼ੀਨ ਗਈ ਹੈ ਸਫੈਦੇ ਦੇ ਕੋਲ। ਉਹ ਸਫੈਦੇ ਵਾਲੀ ਲਾ ਕੇ ਯਾਰ ਥੋੜ੍ਹੀ ਜਗ੍ਹਾ ਪਰਾਂ ਨੂੰ ਵੱਧਦੀ ਹੈ ਮੋਟਰ ਮੋਟਰ ਵਾਲੀ, ਉਹਦੇ ਸਣੇ ਪੂਰੇ ਕਿੱਲਾ ਬਣਦਾ ਉਹ, ਉਹ ਘੱਟ ਹੈ। ਤੇ ਬਾਈ ਬਾਕੀ ਜਿਹੜੀ ਕੱਲ੍ਹ ਜੀਰੀ ਆਪਾਂ ਮੰਡੀ 'ਚ ਖਾ ਕੇ ਆਏ ਆ, ਤੇ ਉਹਦਾ ਆਪਣਾ ਬਾਈ ਚੌਵੀ ਕੁ ਦਾ ਝਾੜ ਆਇਆ, ਤੇਈ ਚੌਵੀ, ਮਤਲਬ ਕਿ ਚੌਵੀ ਦਾ ਰੱਖ ਲਓ, ਕਣੀ ਕੁਣੀ ਜਿਹੜੀ ਮਤਲਬ ਕਿ ਹੋਰ ਥੈਲੇ ਪਾ ਕੇ ਚੌਵੀ ਦਾ ਝਾੜ ਆ ਗਿਆ। ਜੇ ਮੰਨ ਲਓ ਵੀ ਉਹ ਜਿਹੜੇ ਦਸ ਕੁ ਥੈਲੇ ਵਿੱਚ ਉਹਨਾਂ ਨੇ ਦੁਬਾਰ ਤੇ ਨਹੀਂ ਪੱਖੇ 'ਚ ਨੂੰ ਕੱਢੇ, ਉਹ ਕਹਿੰਦੇ ਦੂਏ ਟਰਾਲੇ 'ਚ ਪਾ ਲਿਆਈ, ਤੇ ਹੁਣ ਹਾਲੇ ਉਹ ਮੈਂ ਲੈ ਕੇ ਨਹੀਂ ਆਇਆ, ਉਹ ਇਹਦੇ ਪਰ ਵੀ ਨਹੀਂ ਜਾਣੇ ਹੈਗੇ, ਉਹ ਫਿਰ ਚਲੋ ਅਗਲੀ ਵਾਰ ਕਿਸੇ ਪੜ੍ਹਾਈ 'ਚ ਲੈ ਜਾਊਂਗਾ ਵੀ ਫਿਰ ਫਿਰ ਨਿਕਲ ਜੂਗੇ ਪੱਖੇ 'ਚ ਨੂੰ। ਚਲੋ ਦਸ ਬਾਰਾਂ ਬਾਰਾਂ ਤੇਰਾਂ ਥੈਲੇ ਉਹ ਹਰਸ਼ਵੀਰ ਦਾ ਟਰਾਲੇ ਪਰ, ਪਤਾ ਨਹੀਂ ਹੁਣ ਉਹਨੂੰ ਪਤਾ ਬਾਰਾਂ ਤੇਰਾਂ ਦਾ ਦੱਸਦਾ ਹੀ ਤਾਂ, ਤੇ ਉਹਦੇ ਸਣੇ ਜੇ ਲਾ ਕੇ ਮਤਲਬ ਕਿ ਉਹ ਕਰੀਏ ਤਾਂ ਮੰਨ ਲਓ ਵੀ ਚੌਵੀ ਕੁ ਦੀ ਔਸਤ ਆ ਗਈ, ਜਿਹੜੀ ਆਪਾਂ ਸਾਰੀ ਉਹ ਘਰ ਵੀ ਤਾਰੀ ਆ ਪੰਜ ਛੇ ਥੈਲੇ ਉਹਦੇ ਸਣੇ, ਤੇ ਉੱਥੇ ਮੰਨ ਲਓ ਸਾਢੇ ਕੁ ਤੇਈ ਦੀ ਜੋਗੀ ਮੰਡੀ 'ਚ। ਤੇ ਬਾਕੀ ਸਾਰ ਤਾਂ ਜਿੰਨੀ ਵੀ ਮੇਰੀ ਬਾਈ ਜੀਰੀ ਲੱਗੀ ਹੋਈ ਹੈ, ਉਰੇ ਲਾ ਲਓ ਖੂਹ ਤੇ ਪਰਲੇ ਪਾਸੇ ਲਾ ਲਓ ਬੰਨ੍ਹ ਕਣੀ ਜਿੱਥੇ ਨਵੀਂ ਮੋਟਰ ਹੈ, ਉਹ ਤਾਂ ਸਮਝ ਲਓ ਮੇਰੇ ਮੰਡ 'ਚ ਉਹ ਪਰਲੇ ਬੰਨ੍ਹ ਵਾਲੇ ਤੇ ਮੰਡ 'ਚ ਪੰਜ ਕਿੱਲੇ ਦਾ ਸੱਤ ਅੱਠ ਕਿੱਲੇ ਦਾ ਜਮਾਂ ਹੀ ਖਰਾਬ ਆ। ਉਹਨਾਂ ਤੋਂ ਤਾਂ ਮੈਂ ਇੰਨੀ ਕੁ ਵੀ ਆਸ ਨਹੀਂ ਰੱਖਦਾ ਵੀ ਇੰਨੀ ਕੁ ਵੀ ਹੋ ਜੂਗੀ। ਤੇ ਉਹ ਜੀਰੀ ਜਿਹੜੀ ਚ ਤੇਈ ਚੌਵੀ ਦੀ ਆਈ ਆ, ਇਹ ਇਹ ਮੇਰੀ ਸਭ ਨਾਲੋਂ ਵਧੀਆ ਜੀਰੀ ਤੀ। ਟਾਈਮ ਨਾਲ ਸਪਰੇਅ, ਦੋ ਸਪਰੇਆਂ ਹੋਈ ਵੀ ਤੇ ਉਹਨੂੰ, ਤੇ ਬਾਕੀ ਉਹ ਵੀ ਕੋਈ ਬਿਮਾਰੀ ਨਹੀਂ ਤੀ। ਜਿਵੇਂ ਇਹ 'ਚ ਛੋਟਾ ਬੂਝਾ ਬਹੁਤ ਹੈ, ਇਹਦਾ ਐਨ ਪਤਾ ਲੱਗਦਾ ਉੱਪਰ ਤੋਂ ਬਾਈ। ਚੂਹੇ ਨੇ, ਉਹ ਚੂਹੇ ਨੇ ਵੀ ਇੱਕ ਦੋ ਤੱਕ ਉਹਦੇ ਵਿੱਚ ਦੋ ਕੁ ਪੰਜੇ ਕਿੱਲਿਆਂ 'ਚ ਦੋ ਕੁ ਜਗ੍ਹਾ ਤੱਗੀਆਂ ਪਾਈ ਵੀ ਤੇ ਹੋਰ ਸਾਰੇ ਠੀਕ ਤੀ। ਤੇ ਇੱਧਰ ਆ ਉੱਧਰ ਉੱਧਰ ਤਾਂ ਚੂਹੇ ਨੇ ਵੀ ਬੜਾ ਨੁਕਸਾਨ ਕਰਿਆ ਹੋਇਆ। ਜਿਹੜੀ ਉੱਥੇ ਜੀਰੀ ਤੋਂ ਬਿਮਾਰੀ ਤੇ ਬਚੀ ਹੋਈ ਹੈ ਛੱਬੀ, ਉਹਨੂੰ ਡੋਡੀ ਔਰ ਚੂਹੇ ਨੇ ਨਾਸ ਮਾਰਤਿਆ ਤੇ ਦੋ ਕਿੱਲੇ ਜਮਾਂ ਹੀ ਖਰਾਬ ਹੋ ਗਏ ਉਹ। ਮਤਲਬ ਕਿ ਮੈਂ ਇਹ ਕਹਿੰਦਾ ਵੀ ਕਹਿਣ ਦਾ ਮਤਲਬ ਵੀ ਮੇਰੇ ਜਿਹੜਾ ਮੇਰਾ ਸਭ ਤੋਂ ਟੌਪ ਦੀ ਜੀਰੀ ਦੀ ਉਹਦਾ ਮੇਰਾ ਤੇਈ ਚੌਵੀ ਦਾ ਝਾੜ ਆਇਆ ਬਾਈ। ਬਾਕੀ ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿਆ ਨਿਕਲ ਰਿਹਾ ਹੁਣ। ਇਹ ਤਾਂ ਵੀਹ ਤੇ ਥੱਲੇ ਹੀ ਆਣੀ ਆ, ਸਤਾਰਾਂ ਅਠਾਰਾਂ ਮਸਾਂ ਹੋਊਗੀ ਇਹ। ਕੋਈ ਬਾਈ ਤੀਹ ਦਾ ਨਹੀਂ ਹੈਗਾ, ਕੋਈ ਕਾਹੇ ਦਾ ਨਹੀਂ ਹੈਗਾ ਝਾੜ, ਠੀਕ ਆ। ਕੱਲ੍ਹ ਗੱਗੇ ਨੇ ਬੈਠੇ ਬੈਠੇ ਨੂੰ ਉਈਓ ਧੱਕੇ ਤੇ ਹਾਸੀ ਮਜ਼ਾਕ 'ਚ ਇੱਕ ਰੀਲ ਜੀ ਪਾਤੀ ਤੀ। ਆਪਣੇ ਕੋਲ ਨਹੀਂ ਵੀਰੇ ਇਹ ਹੈਗਾ ਵੀ ਝੂਠ ਵਾਲੀ ਗੱਲ, ਇੰਨਾ ਕੁ ਝਾੜ ਨਿਕਲ ਰਿਹਾ ਹੈ। ਦੇਖੋ ਬਾਈ ਆ ਨਿਕਲਿਆ ਇਹਦੇ ਆ, ਜੇ ਸਹੀ ਹੁੰਦੀ ਤਾਂ ਇਹ ਦੋ ਟਰਾਲਿਆਂ ਦੀ ਫੁੱਲ ਟੀਸੀ ਨਿਕਲਣੀ ਸੀ।
ਹੂੰ।
ਉਹ ਅਠਾਰਾਂ ਫੁੱਟ ਦੀ ਹਾਰੀ ਦੀ ਹਲੇ ਅੱਧਾ ਬੁੱਕੂ ਚ ਹੋਰ ਪੈ ਜਾਣਾ।
ਹਾਂ, ਘੱਟ ਆ ਉਹ।
ਚਲੋ ਇਹ ਵੀ ਮਿੱਟੀ ਵੀ ਬਹੁਤ ਹੁੰਦੀ
ਹਲਦੀ ਵੀ ਬਹੁਤ ਆ, ਉੱਪਰ ਤੇ ਛੋਟਾ ਬੂਝਾ ਵੀ ਹੈ ਨਾ ਵਿੱਚ।
ਡਿਸਕਲਰ ਹੋ ਗਈ,
ਹਾਂ।
ਬਿਮਾਰੀ ਲੱਗ ਗਈ। ਇਹ ਜਿਹੜਾ ਕਾਲੇ ਰੰਗ ਵਾਲਾ ਇਹ ਇਹ ਨੀਵੇਂ ਬੁੱਝੇ ਵਾਲੀ ਉਹ ਆ ਉਹ
ਹੂੰ, ਇਹ ਤੇ ਦਾਣਾ ਹੈਗਾ ਉਹ ਐਨ ਵਧੀਆ।
ਯਾਰ, ਉਹ ਤਾਂ ਕੁਛ ਤਾਂ ਫੋਕ ਨਿਕਲ ਗਈ। ਇਹਦੇ ਦਾਣਾ ਤਾਂ ਹੈਗਾ ਇਹ, ਪਰ ਪ੍ਰੀ ਗੱਲ ਆ ਲੈ ਇੰਨਾ ਕੁ ਦਾਣਾ ਇਹ, ਉਹ ਵੀ ਆ ਲੈ
ਉੱਡ ਸਕਦਾ ਉਹਦੇ ਨਾਲ, ਪੱਖੇ ਨਾਲ।
ਆ ਲੈ।
ਇਹ ਪੱਖੇ ਨਾਲ ਵੀ।
ਚੌਲ ਛੋਟਾ ਹੋ ਗਿਆ, ਚੌਲ ਪਤਲਾ ਹੋ ਗਿਆ।
ਹਾਂ।
ਹੈਂ
ਇਹ ਪਹਿਲੇ ਠੰਡੇ ਪੀ ਜਾਂਦੇ।
ਉਹ ਰਹਿੰਦੇ ਨੂੰ ਨਾ ਖੋਲੀ ਮੇਰੀ ਗੱਲ ਸੁਣ।
ਹਾਂ,
ਸਮੋਸੇ ਆਉਂਦੇ ਆ।
ਅੱਛਾ।
ਕੁੜੀ ਪਾ ਰਿਹਾ।
ਹੈਂ ਨਹੀਂ ਸੀਮਾ
ਲਓ ਜੀ ਬਾਈ, ਇੱਧਰ ਤਾਂ ਨਿਬੜ ਗਿਆ ਸਾਰਾ।
ਕਰਦੇ ਮੇਰਾ ਤੂੰ ਕਰਦੇ ਪਿੱਛੇ ਖਾਲੀ ਪਿਆ।
ਬਣੀ ਨਹੀਂ ਗੱਲ। ਕੋਈ ਤਾਂ ਹੋਇਆ। ਉਹ ਦੇਖੋ ਬਾਈ ਬੈਣਾ ਕਿਵੇਂ ਭੱਜਦੀਆਂ ਫਿਰਦੀਆਂ। ਉਹ ਖੜਾ ਆਪਣਾ ਟਰੈਕਟਰ ਸਾਹਮਣੇ, ਉੱਥੀ ਵੱਢ ਕੇ ਆਇਆ ਹਜੇ, ਉਹੀ ਖੇਤਾਂ ਚੋਂ ਲੰਘ ਕੇ ਆਈਆਂ। ਕਰੋ ਚੈੱਕ, ਤਿੰਨ ਨੇ ਭੱਜਦੀਆਂ ਆਈਆਂ ਉੱਧਰ ਉਹਦੇ। ਆਹ ਇੱਧਰ ਨੂੰ ਨਿਕਲੂਗੀਆਂ ਹੁਣ ਬਾਹਰ, ਬੰਨ ਪਾ ਚੜੂਗੀਆਂ ਨਿਕਲ ਅੱਗੇ। ਉਹ ਲੰਘ ਗਈਆਂ, ਚਲੇ ਗਈਆਂ। ਚਲੋ ਕੱਢਦੇ ਆ ਫਿਰ ਹੁਣ ਟਰੈਕਟਰ। ਲਓ ਜੀ ਬਾਈ, ਰਾਤ ਦਾ ਟਾਈਮ ਹੋ ਗਿਆ ਤੇ ਦੂਆ ਟਰੈਕਟਰ ਲੈਣ ਆਏ ਤੇ ਉਰੇ ਗਿੱਲੇ 'ਚ ਬਾੜ ਲਿਆ, ਫਸ ਗਿਆ ਹੁਣ ਇਹ ਗਿੱਲਾ ਦਾ ਉਰੇ ਖਾਸਾ। ਦੇਖੋ ਪਾਣੀ ਪੂਣੀ ਆਇਆ ਵਾ ਉੱਪਰਲੇ ਖੇਤਾਂ 'ਚ, ਇੱਧਰ ਨੂੰ ਸਾਈਡ ਕਾ ਖੂੰਜਾ, ਜੇ ਇੱਧਰ ਸੁੱਕਾ ਤਾਂ ਇੱਧਰ ਨੂੰ ਲੰਘਾਉਣਾ ਤਾਂ ਇੱਕਣਾ। ਉਹ ਲਾਈਟ ਬਲਦੀ ਬੁਲਟ ਦੀ ਪਹੀ ਪਹੀ ਤੇ ਇੱਕਣਾ ਲਿਆ ਕੇ ਇੱਕਣਾ ਲਿਆਉਣਾ ਦਾ ਆਪ। ਆਪਾਂ ਕਹਿੰਦੇ ਇੱਧਰ ਨੂੰ ਚੜਾ ਲਈਏ, ਆਪਾਂ ਨੂੰ ਐ ਨਹੀਂ ਤਾਂ ਪਤਾ ਇੱਧਰ ਗਿੱਲਾ ਆ। ਦੇਖੋ ਪੀਟਰ ਵੀ ਗਿਆ ਟਰੈਕਟਰ ਮਾ ਕੱਢੀਏ, ਪਹਿਲਾਂ ਪਿੱਛੇ ਨੂੰ ਦੇਖ ਲਈਏ। ਆ ਸਾਰਾ ਗਿੱਲਾ ਦਾ ਉਰੇ, ਕਮੈਨ ਵੀ ਔਖੀ ਚੱਲੀ ਗਈ ਯਾਰ। ਲਓ ਜੀ ਬਾਈ, ਚੌ ਦਾ ਪਾ ਲਿਆ ਵਾ। ਚਲੋ ਚਲੋ, ਖੜ ਜਾ ਖੜ ਜਾ ਖੜ ਜਾ, ਚਲੋ। ਇਹਦਾ ਹਿਲਦਾ ਦਾ ਬਸ
ਅੱਗੇ ਕਰ ਬਾਈ,
ਇੱਕ ਨੇ ਸਲਿੱਪ ਕੱਢਦਾ, ਅੱਗੇ ਨੂੰ ਪੈਣਾ।
ਠੀਕ ਹੈ, ਮੜਾ ਜਿਹਾ ਅੱਗੇ ਨੂੰ ਕੰਮ ਰੱਖ ਫੇਰ ਮੈਂ ਲੈ ਕੇ ਜਾਵਾਂ।
ਇੱਕ ਤਾਂ ਪਹੀ ਪਾ ਚੜ ਗਿਆ ਤਾਂ ਨਾ ਇੱਥੇ ਤੇ ਉਰੇ ਤੱਕ ਤਾਂ ਆ ਗਿਆ ਗਿੱਲੇ ਚੋਂ, ਉੱਥੇ ਤੇ ਲੈ ਕੇ ਇੱਥੇ ਤੱਕ ਗਿੱਲਾ ਹੀ ਗਿੱਲਾ। ਹੁਣ ਪਹੀ ਆ ਗਈ ਉਰੇ। ਟਰੈਕਟਰ ਹੁਣ ਐਵੇਂ ਹੋਇਆ ਵਾ, ਮੁਰਲੇ ਟਾਇਰ ਪਹੀ ਪਰ ਆ, ਪਿਛਲੇ ਥੱਲੇ ਆ। ਥੱਲੇ ਨੂੰ ਪਾ ਕੇ ਦੇਖਦੇ ਆ। ਆ ਸਾਰਾ ਗਿੱਲਾ ਹੈ ਲਾਗ ਲਾਗ ਉੱਥੇ ਤੇ ਅੱਧ ਕੁ ਤੱਕ। ਇੱਥੇ ਇਹਦਾ ਪੂਰਾ ਸਲਿੱਪ ਕੱਢਦਾ ਹੀ ਆਇਆ। ਬਸ ਆਹ ਤਾਂ ਬਹੁਤ ਕੰਮ ਆ।
ਆ ਆ ਲਿਆਂਦਾ ਲਿਆਂਦਾ ਲਿਆਂਦਾ। ਟੋਚਨਾ ਹੀ ਟੁੱਟ ਗਿਆ, ਪਤਾ ਨਹੀਂ ਨਿਕਲ ਗਿਆ, ਪਤਾ ਨਹੀਂ ਟੁੱਟ ਗਿਆ, ਚੜ ਗਿਆ ਵਾ। ਗਿੱਲਾ ਬਹੁਤ ਜ਼ਿਆਦਾ ਹੈ।
ਉਹਨਾਂ ਨੂੰ ਤੂੰ ਕੀ ਤੂੰ ਕਿਲੋ ਤੋਂ ਕਹਿੰਦਾ ਮੈਂ ਪਹਿਲੇ ਹੀ ਕੁਝ ਲਿਆ।
ਕੱਢ ਲਿਆਂਦਾ ਚੋਪੜਾ। ਲਓ ਜੀ, ਹੁਣ ਤਾਂ ਸ਼ਾਇਦ ਚੜੇ ਜਾਵੇ ਬਸ ਟਾਇਰ। ਵਾਹ ਗਿਆ। ਚਲੋ ਤਰਾ ਹੂੰ ਠੀਕ ਹੈ। ਇੱਕ ਵਾਰ ਤਾਂ ਹੋ ਗਿਆ ਤਾਂ ਬਈ ਜੌਂਡੀਅਰ ਲਿਆਉਣਾ ਪੈਣਾ। ਮੈਂ ਕਿਹਾ ਇੱਕ ਵਾਰ ਤਾਂ ਹੋ ਗਿਆ ਤਾਂ ਬਈ ਜੌਂਡੀਅਰ ਲਿਆਉਣਾ ਪੈਣਾ।
ਮੈਨੂੰ ਵੀ ਇਹੀ ਹੋ ਗਿਆ ਤਾਂ ਮੈਂ ਲਈ ਪੰਗਾ ਪੈ ਗਿਆ। ਇਹਦੀ ਪਿੰਨ ਗਿਰ ਗਈ, ਉਹ ਪਿੰਨ ਦੇਖ ਮਿਲ ਗਈ ਨਾ, ਦੂਈ ਪਿੰਨ ਇੱਕ ਹੋਰ
ਹਾਂ ਇਹ ਅੱਛਾ ਉਹ ਪਿੰਨ ਮੇਨ।
ਪੰਗਾ ਪੈ ਗਿਆ, ਮਿਲ ਗਿਆ ਪੰਗਾ। ਉਹ ਮੈਂ ਹੋਰ ਗੱਲ ਤੇ ਡਰ ਗਿਆ ਤਾਂ ਤੈਨੂੰ ਉਰੇ ਨੂੰ ਮੈਨੂੰ ਆ- ਮੈਂ ਇੱਧਰ ਆਇਆ ਹੀ ਨਹੀਂ।
ਹਾਂ
ਮੈਨੂੰ ਐਂ ਤਾਂ ਵੀ ਇਹ ਜਿਹੜਾ ਆਹ ਨੱਕੇ ਨੂੰ ਪਾਣੀ ਵੜਿਆ ਇਹਨਾਂ ਦਾ, ਪਰ ਇਹਨਾਂ ਦਾ ਉੱਪਰਲੇ ਖੇਤ ਦਾ ਪਾਣੀ ਆ ਕੇ ਜਿਹੜੀ ਟਰੈਕਟਰ ਦੀ ਲੀਹ ਬਣਾਈ ਨੀ ਉੱਥੇ ਪਿਆ ਵਾ ਇਹ।
ਹੂੰ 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 ਹਾਂ ਉਹ ਉੱਥੇ ਪਿਆ ਵਾ ਪਾਣੀ ਸੇ ਖੁੰਝਾ।
ਮੈਂ ਤੈਨੂੰ ਤਾਂ ਰੋਕਦਾ ਵੀ ਇੱਧਰ ਨਾ ਲੈ ਕੇ ਜਾ, ਵੀ ਉਰੇ ਗਿੱਲਾ ਵੀ ਆ ਨੱਕੇ ਤੇ, ਠੀਕ ਆ, ਵੀ ਉੱਧਰ ਸੁੱਕਾ ਏ।
ਹੂੰ ਮੈਂ ਲਿਆ ਰਿਹਾ ਤਾਂ ਇੱਧਰ ਨੂੰ, ਆਪਾਂ ਕਹਿੰਦੇ ਉੱਪਰ ਨੂੰ ਲੈ ਕੇ ਆ।
ਮੈਂ ਉੱਧਰ ਗਿਆ ਹੀ ਨਹੀਂ, ਮੈਂ ਤੈਨੂੰ ਹੱਥ ਮਾਰਤਾ ਵੀ ਪਰਾਂ ਨੂੰ ਘੁਮਾ ਲੈ।
ਹੂੰ ਹੂੰ
ਉਰੇ ਪਿੰਨ ਗਿਰੀ ਆ ਉਹਦੀ।
ਦੇਖਦੇ ਆ ਚਲੋ।